ਤੇ ਸਾਡੇ ਲੀਡਰ ਜਿਹੜੇ ਨੇ ਖੜਗੇ ਸਾਹਿਬ, ਮੱਲਿਕਾਰਜੁਨ ਖੜਗੇ ਸਾਹਿਬ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ ਤੇ ਰਾਹੁਲ ਗਾਂਧੀ ਜੀ ਸਾਡੀ ਲੀਡਰ ਆਫ the opposition ਨੇ। ਉਹਨਾਂ ਦਾ ਸੁਪਨਾ ਹੈ ਰਾਹੁਲ ਜੀ ਦਾ ਕਿ ਪਿੱਛੇ ਅਸੀਂ ਆ ਵੇਖਿਆ, ਲਗਾਤਾਰ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਜਿਹੜੀ ਬੀਜੇਪੀ ਦੋ ਸੌ ਚਾਲੀ ਸੀਟਾਂ ਐਤਕੀ ਮਿਲੀਆਂ ਨੇ, ਉਹਦਾ ਨਿਚੋੜ ਅਸੀਂ ਕੱਢਿਆ। ਹਰ ਚੀਜ਼ ਨੂੰ ਬੜਾ ਨਜ਼ਦੀਕੀ ਨਾਲ, ਬੜੀ ਬਰੀਕੀ ਨਾਲ ਉਹਨੂੰ ਸਟੱਡੀ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਭਾਜਪਾ ਜਿਹੜੀਆਂ ਸੀਟਾਂ ਲੈ ਕੇ ਗਈ ਹੈ, ਇਹ ਵੋਟ ਦੀ ਚੋਰੀ ਦੇ ਨਾਲ ਹੋਈ। ਆਹਿਸਤਾ ਆਹਿਸਤਾ ਸਾਡੇ ਲੀਡਰ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ। ਤੁਹਾਨੂੰ ਮੈਂ ਇੱਕ ਉਦਾਹਰਨ ਦੇਣਾ ਚਾਹੁੰਦਾ ਕਿ ਮਹਾਰਾਸ਼ਟਰ ਦੇ ਵਿੱਚ ਅਠਤਾਲੀ ਪਾਰਲੀਮੈਂਟ ਦੇ ਹਲਕੇ ਨੇ ਸੂਬੇ 'ਚ, ਤੀਹ ਜਿਹੜੇ ਨੇ ਇੰਡੀਆ ਬਲਾਕ ਨੇ, ਸਮਝੋ ਕਾਂਗਰਸ ਤੇ ਉਹਦੀ ਸਹਿਯੋਗੀ ਜਮਾਤਾਂ ਨੇ ਜਿੱਤੇ। ਅਠਾਰਾਂ ਜਿਹੜੀਆਂ ਸੀਟਾਂ ਨੇ ਉਹ ਭਾਜਪਾ ਤੇ ਭਾਜਪਾ ਦੇ ਜਿਹੜੇ ਸਹਿਯੋਗੀ ਸੀ ਉਹਨੇ ਜਿੱਤੀਆਂ। ਚਾਰ ਮਹੀਨਿਆਂ ਦੇ ਵਿੱਚ ਵਿੱਚ ਇਲੈਕਸ਼ਨਾਂ ਦੁਬਾਰਾ ਅਸੈਂਬਲੀ ਦੀਆਂ ਹੋਣੀਆਂ ਸੀ। ਉਹਨਾਂ ਨੇ ਉੱਥੋਂ ਨਿਚੋੜ ਕੱਢ ਲਿਆ ਕਿ ਕਿਹੜੇ ਕਾਂਗਰਸ ਦੇ ਤਗੜੇ ਬੂਥ ਨੇ, ਕਿਹੜੇ ਅਸੈਂਬਲੀ ਹਲਕਿਆਂ 'ਚੋਂ ਕਾਂਗਰਸ ਤੇ ਇਹਨਾਂ ਦੀਆਂ ਸਾਰੀਆਂ ਪਾਰਟੀਆਂ ਜਿੱਤ ਕੇ ਆਈਆਂ ਨੇ। ਚਾਰ ਮਹੀਨਿਆਂ ਦੇ ਵਿੱਚ ਵਿੱਚ ਪੈਂਹਠ ਲੱਖ ਵੋਟ, ਤਕਰੀਬਨ ਵੀਹ ਲੱਖ ਵੋਟ ਕੱਟਿਆ, ਪੈਂਹਠ ਲੱਖ ਵੋਟ ਨਜਾਇਜ਼ ਬਣਵਾਇਆ। ਕੱਲ ਵੀ ਜਿਹੜੀ ਰਾਹੁਲ ਗਾਂਧੀ ਜੀ ਨੇ ਕਰਨਾਟਕਾ ਦੀ ਇੱਕ ਅਸੈਂਬਲੀ ਹਲਕੇ ਦੀ ਜਿਹੜੀ ਉਹਨਾਂ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਦੱਸਿਆ, ਇੱਕ ਔਰਤ, ਬਜ਼ੁਰਗ ਔਰਤ, ਉਹਨੂੰ ਟੀਵੀ ਤੇ ਲੈ ਕੇ ਆਏ, ਉਹਨੇ ਦੱਸਿਆ ਕਿ ਮੇਰੇ ਨਾਂ ਦੀ ਸ਼ਿਕਾਇਤ ਕੀਤੀ ਗਈ, ਮੇਰਾ ਟੈਲੀਫੋਨ ਵਰਤਿਆ ਗਿਆ, ਬਾਰਾਂ ਵੋਟਾਂ ਕਿਸੇ ਬੂਥ ਤੋਂ ਕੱਟੀਆਂ ਗਈਆਂ। ਕੱਟਣ ਵਾਲੇ ਨੂੰ ਇਹ ਨਹੀਂ ਪਤਾ ਕਿ ਕਟਾਈਆਂ ਕਿਹਨੇ, ਜਿਹਦੇ ਨਾਂ ਦੀਆਂ ਕਟਾਈਆਂ, ਜਿਹਦਾ ਟੈਲੀਫੋਨ ਦਿੱਤਾ ਗਿਆ, ਉਹਨੇ ਕਿਹਾ ਮੈਂ ਕੋਈ ਕੰਪਲੇਂਟ ਨਹੀਂ ਕੀਤੀ। ਸੋ ਇਹ ਜਿਹੜੀ ਅੱਜ ਜਿਸ ਲੜਾਈ ਵਿੱਚ ਅਸੀਂ ਚੱਲੇ ਆ, ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਕਾਂਗਰਸ ਦੇ ਵਰਕਰਸ ਨੂੰ ਹੈ, ਜੇ ਅਸੀਂ ਚਾਹੁੰਦੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਤਾਕਤ ਦੇ ਵਿੱਚ ਆਈਏ, ਅਸੀਂ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕਰ ਸਕੀਏ, ਅਸੀਂ ਆਪਣੇ ਹਰ ਵਰਗ, ਭਾਵੇਂ ਦਲਿਤ ਵਰਗ ਹੈ, ਭਾਵੇਂ ਕ੍ਰਿਸਚਨ ਵਰਗ ਹੈ ਸਾਡਾ, ਭਾਵੇਂ ਪਛੜੀਆਂ ਸ਼੍ਰੇਣੀਆਂ ਨੇ, ਭਾਵੇਂ ਛੋਟੀ ਕਿਸਾਨੀ ਹੈ, ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਕਰਮਚਾਰੀ ਹੈ, ਜੇ ਅਸੀਂ ਤਾਂ ਹੀ ਉੱਥੇ ਪਹੁੰਚ ਸਕਾਂਗੇ ਜੇ ਹੇਰਾਫੇਰੀ ਅਸੀਂ ਰੋਕ ਸਕਾਂਗੇ। ਤੁਸੀਂ ਮੈਜੋਰਟੀ ਲੋਕ ਪਿੰਡਾਂ ਦੇ ਸਰਪੰਚ ਜਾਂ ਇੱਕ ਸਰਪੰਚ ਬੈਠੇ ਹੋ, ਮੈਂਬਰ ਪੰਚਾਇਤ ਬੈਠੇ ਹੋ, ਬਲਾਕ ਸੰਮਤੀਆਂ ਦੇ ਮੈਂਬਰ, ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬੈਠੇ ਹੋ, ਮੇਰੀ ਬੇਨਤੀ ਚੰਗੀ ਤਰ੍ਹਾਂ ਸੁਣ ਲਓ। ਇਹ ਭਾਜਪਾ ਨੇ ਹੁਣ ਪੈਰ ਪਾਣਾ ਪੰਜਾਬ 'ਚ ਸ਼ੁਰੂ ਕਰ ਦਿੱਤਾ। ਤੁਸੀਂ ਵੇਖਿਆ ਹੁਣ ਮੰਤਰੀ ਆਣੇ ਸ਼ੁਰੂ ਹੋ ਗਏ, ਪ੍ਰਧਾਨ ਮੰਤਰੀ ਵੀ ਆਇਆ, ਐਗਰੀਕਲਚਰ ਮੰਤਰੀ ਵੀ ਆਇਆ, ਦੇ ਕੇ ਭਾਵੇਂ ਕੁਝ ਨਹੀਂ ਗਿਆ। ਕੱਲ੍ਹ ਇੱਕ ਸ੍ਰੀ ਹਰਗੋਬਿੰਦਪੁਰ ਵੀ ਫਿਰਦਾ ਸੀ। ਮੈਂ ਪੁੱਛਿਆ ਇਹਦੇ ਕੋਲ ਮਹਿਕਮਾ ਕਿਹੜਾ? ਕਹਿੰਦੇ ਜੀ ਫੈਮਿਲੀ ਪਲੈਨਿੰਗ ਆ, ਜਿਹੜਾ ਹੈਲਥ ਐਂਡ ਫੈਮਿਲੀ ਪਲੈਨਿੰਗ। ਮੈਂ ਕਿਹਾ ਉੱਥੇ ਤੇ ਅੱਧਾ ਪਿੰਡ ਰੁੜ ਗਿਆ, ਇਹ ਫੈਮਿਲੀ ਪਲੈਨਿੰਗ ਵਾਲਾ ਦੱਸੋ ਇੱਥੇ ਕਰਕੇ ਕੀ ਜਾਏਗਾ ਜੀ? ਨਿਰਾ ਇੱਥੇ ਆਣਾ, ਲੋਕਾਂ ਨੂੰ ਦੱਸਣਾ ਕਿ ਭਾਜਪਾ ਬਹੁਤ ਤੁਹਾਡੇ ਵਾਸਤੇ ਸੁਦ੍ਰਿੜ ਹੈ, ਬੜਾ ਤੁਹਾਡਾ ਸਵਾਰਨਾ ਚਾਹੁੰਦੀ ਹੈ। ਤੁਹਾਨੂੰ ਪਤਾ ਹੈ ਇਸ ਟਾਈਮ ਜੋ ਪੰਜਾਬ ਡੁੱਬਿਆ, ਇਹਦੇ ਡੋਬਣ ਦੇ ਪਿੱਛੇ ਬਹੁਤਾ ਹੱਥ ਸੈਂਟਰ ਦੇ ਜਿਹੜਾ ਇੱਕ ਕਮਿਸ਼ਨ ਹੈ, ਜਿਹਨੂੰ ਸੈਂਟਰ ਵਾਟਰ ਕਮਿਸ਼ਨ, ਜਿਸ ਦਾ ਇਰੀਗੇਸ਼ਨ ਦਾ ਮਹਿਕਮਾ ਆਪਣਾ, ਜਿਹੜਾ ਡੈਮਾਂ ਤੇ ਕੰਟਰੋਲ ਕਰਦਾ, ਭਾਖੜਾ ਉਹਦੇ ਕੋਲੇ, ਪੌਂਗ ਉਹਦੇ ਕੋਲੇ। ਇਹਨਾਂ ਨੂੰ ਪਤਾ ਸੀ ਕਿਹੜੇ ਦਿਨ ਕਿੰਨੀ ਬਰਸਾਤ ਪੈਣੀ ਹੈ। ਇਹਨਾਂ ਜਾਣ ਬੁੱਝ ਕੇ ਪਾਣੀ ਉੱਥੋਂ ਇੰਨਾ ਜ਼ਿਆਦਾ ਛੱਡਿਆ ਜਿਹਦੇ ਨਾਲ ਬਹੁਤਾ ਪੰਜਾਬ ਦਾ ਨੁਕਸਾਨ ਹੋਇਆ। ਬੰਨ ਤੁਹਾਨੂੰ ਪਤਾ ਅੱਗੇ ਹੀ ਮਿੱਟੀ ਦੇ ਨੇ, ਜੇ ਜ਼ਬਰਦਸਤ ਖੁੱਲਾ ਪਾਣੀ ਛੱਡੋਗੇ, ਦਰਿਆਵਾਂ ਨੂੰ ਅਜੇ ਤੱਕ ਖੰਗਾਲਿਆ ਨਹੀਂ ਗਿਆ। ਪਿਛਲੇ ਸੱਠਾਂ ਸਾਲਾਂ ਵੀਹ ਵੀਹ ਫੁੱਟ ਦਰਿਆ ਜਿਹੜੇ ਨੇ ਉਹਦੇ ਵਿੱਚ ਰੇਤ ਆ ਗਈ। ਜਿਹੜੀ ਕਪੈਸਿਟੀ ਹੈ ਸੀ, ਹੋਲਡਿੰਗ ਕਪੈਸਿਟੀ ਦਰਿਆ ਦੀ ਜਿਹੜੀ, ਉਹਦੇ ਅੱਧੀ ਦੇ ਵਿੱਚ ਤੇ ਰੇਤ ਪਈ ਸੀ। ਜਦੋਂ ਉੱਥੇ ਪਾਣੀ ਵੱਧ ਛੱਡਿਆ ਤੇ ਇੱਕੋ ਦਮ ਦਰਿਆ ਜਿਹੜਾ ਉਹਦੇ ਬੰਨੇ ਟੁੱਟ ਕੇ ਤੇ ਉਹ ਸਿੱਧਾ ਬੰਨਾਂ ਵੱਲ ਆ ਗਿਆ ਤੇ ਬੰਨ ਟੁੱਟ ਗਏ। ਤੋ ਮੇਰੀ ਬੇਨਤੀ ਇੰਨੀ ਹੈ ਕਿ ਜੇ ਅਸੀਂ ਇਸ ਫਿਰਕਾ ਪ੍ਰਸਤ ਜਮਾਤ ਤੋਂ ਬਚਣਾ, ਕਿਉਂਕਿ ਇਹਨਾਂ ਨੇ ਤੇ ਜਿਹੜਾ ਇੱਕ ਟੀਚਾ ਆਰਐਸਐਸ ਦਾ ਉਹਦਾ ਤੇ ਹੈ ਕਿ ਸਾਰਾ ਹਿੰਦੁਸਤਾਨ ਹੀ ਅਸੀਂ ਉਹਦੇ ਤੇ ਕਾਬਜ਼ ਹੋਣਾ। ਕੁਝ ਆਪਣੇ ਚੋਂ ਬੰਦੇ ਲੱਭਣਗੇ, ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀ, ਸ਼ਿਵ ਸੈਨਾ ਵੀ ਤੋੜੀ, ਪਵਾਰ ਸਾਹਿਬ ਦੀ ਪਾਰਟੀ ਜਿਹੜੀ ਹੈ ਉਹ ਐਨਸੀਪੀ ਨੈਸ਼ਨਲਿਸਟ ਕਾਂਗਰਸ ਪਾਰਟੀ, ਉਹਨੂੰ ਵੀ ਤੋੜਿਆ, ਸ਼ਿਵ ਸੈਨਾ ਵੀ ਠਾਕਰਿਆਂ ਦੀ ਤੋੜੀ, ਹਰਿਆਣੇ ਚ ਇਸ ਤਰ੍ਹਾਂ ਚੌਟਾਲੇ ਵੀ ਤੋੜੇ, ਉਹਨਾਂ 'ਚ ਵੰਡ ਪਾਈ, ਬਰਾਦਰੀਆਂ 'ਚ ਵੰਡ ਪਾਉਂਦੇ ਨੇ, ਕੌਮਾਂ 'ਚ ਵੰਡ ਪਾਉਂਦੇ ਨੇ, ਨਫ਼ਰਤ ਦਾ ਨਾਅਰਾ ਛੱਡਦੇ ਨੇ।
ਤੇ ਮੇਰੇ ਵੀਰੋ, ਜੇ ਅਸੀਂ ਬਚਣਾ, ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ, ਬਹੁਤ ਸਾਰੇ ਇੱਥੇ ਦਲਿਤ ਭਰਾ ਵੀ ਬੈਠੇ, ਇਹਨਾਂ ਕੋਲ ਦੋ ਤਿਹਾਈ, ਚੀਨਾ ਸਾਹਿਬ, ਜੇ ਇਹਨਾਂ ਕੋਲ ਦੋ ਤਿਹਾਈ ਐਮਪੀ ਆ ਜਾਂਦੇ ਤੇ ਨਾ ਕੋਈ ਤੁਹਾਡਾ ਸਰਪੰਚ ਰਹਿਣਾ ਸੀ, ਨਾ ਐਮਐਲਏ, ਨਾ ਐਮਪੀ ਰਹਿਣਾ ਸੀ। ਸਾਰੀ ਰਿਜ਼ਰਵੇਸ਼ਨ ਮੁਕਾ ਦੇਣੀ। ਉਹ ਤੇ ਆਰਐਸਐਸ ਨੇ ਪਹਿਲੇ ਦੱਸਿਆ, ਉਹਨਾਂ ਦਾ ਪਹਿਲੇ ਹੱਥੋਂ ਟੀਚਾ। ਘੱਟ ਗਿਣਤੀਆਂ ਦੀ ਕੋਈ ਇੱਥੇ ਅਹਿਮੀਅਤ ਹੈ ਨਹੀਂ, ਭਾਵੇਂ ਜੰਮੂ ਕਸ਼ਮੀਰ ਹੈ ਤੇ ਭਾਵੇਂ ਪੰਜਾਬ ਹੈ। ਜੰਮੂ ਕਸ਼ਮੀਰ ਨੂੰ ਵੀ ਅੱਜ ਦੇ ਦਿਨ ਤੱਕ ਇੱਕ ਸੂਬੇ ਨੂੰ ਤੋੜ ਕੇ ਯੂਨੀਅਨ ਟੈਰੀਟਰੀ ਬਣਾਤਾ। ਇਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਵਿੱਚ ਵੀ ਇਹ ਹਾਲਾਤ ਕ੍ਰੀਏਟ ਹੋਣਗੇ। ਇਹ ਚੰਗੀ ਤਰ੍ਹਾਂ ਸਮਝ ਲਓ, ਸਾਨੂੰ ਇਕੱਠੇ ਹੋਣਾ ਪਏਗਾ। ਸਾਡੀ ਬਦਕਿਸਮਤੀ ਹੈ, ਨੌਜਵਾਨ ਬੱਚੇ ਹੁਣ ਸਾਡੇ ਇੱਥੇ ਨਹੀਂ ਰਹੇ। ਅੱਸੀ ਫੀਸਦੀ ਸਾਡੇ ਵੀਹ ਸਾਲ ਤੋਂ ਉੱਤੇ ਜਾਂ ਪੱਚੀ ਸਾਲ ਤੋਂ ਲੈ ਕੇ ਪੰਜਾਹ ਸਾਲ ਦੇ ਨੌਜਵਾਨ ਜਿਹੜੇ ਨੇ, ਉਹ ਸਾਰੇ ਬਾਹਰਲੇ ਮੁਲਕਾਂ ਚਲੇ ਗਏ। ਇੱਥੋਂ ਦੇ ਹਾਲਾਤ ਹੀ ਇਹ ਬਣਾ ਦਿੱਤੇ ਕਿ ਪੰਜਾਬ ਵਿੱਚ ਨਾ ਕਿਸੇ ਕੋਲ ਕੰਮ ਹੈ। ਜੇ ਕਿਤੇ ਕਿਸਾਨੀ ਚੱਲਦੀ ਹੈ, ਦੋਹਰੀ ਮਾਰ ਤੇਈ ਚ ਵੀ ਆਇਆ ਹੜ੍ਹ ਤੇ ਪੱਚੀ ਚ ਵੀ ਆਇਆ, ਤੇ ਸੰਧਵਾਂ ਸਾਹਿਬ ਅਗਲੇ ਸਾਲ ਫੇਰ ਆਣਾ ਜੀ। ਇਹ ਜਿੰਨਾ ਚਿਰ ਸਾਨੂੰ ਨਿਬੇੜ ਨਹੀਂ ਲੈਂਦੇ, ਓਨਾ ਚਿਰ ਇਹਨਾਂ ਹਟਣਾ ਨਹੀਂ। ਕੰਟਰੋਲ ਇਹਨਾਂ ਕੋਲ ਡੈਮਾਂ। ਤੋ ਮੇਰੀ ਤੁਹਾਨੂੰ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ, ਅਸੀਂ ਹੱਥ ਪੱਲਾ ਤੁਹਾਨੂੰ ਬੜਾ ਜੋੜਦੇ ਆ। ਰਾਹੁਲ ਗਾਂਧੀ ਕਾਂਗਰਸ ਵਾਲਿਆਂ ਨੂੰ ਜੋੜਦਾ, ਅਸੀਂ ਤੁਹਾਨੂੰ ਜੋੜਨੇ ਆ ਕਿ ਆਪਣੀਆਂ ਛੋਟੀਆਂ-ਛੋਟੀਆਂ ਲੜਾਈਆਂ ਪਿੰਡਾਂ ਵਿੱਚ ਕਰੀਏ ਬੰਦ, ਅਸੀਂ ਇਕੱਠੇ ਹੋਈਏ। ਲੜਾਈ ਬਸ ਇੰਨੀ ਹੈ, ਮੇਰੀ ਗੱਲ ਸੁਣ ਲਓ, ਵੋਟਾਂ ਤੇ ਲਗਾਤਾਰ ਬਣਦੀਆਂ ਰਹਿੰਦੀਆਂ, ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ ਵੋਟਾਂ ਲਗਾਤਾਰ ਬਣਦੀਆਂ। ਅਸੀਂ ਵੋਟਰ ਲਿਸਟ ਲੈਣਾ ਜਦੋਂ ਸੱਤ ਦਿਨ ਇਲੈਕਸ਼ਨ ਨੂੰ ਰਹਿ ਜਾਣ, ਉਦੋਂ ਤੱਕ ਪਟੇਲ ਸਾਹਿਬ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਨਵੇਂ ਸਿਰੋਂ ਨਹੀਂ ਜੇ ਬਣਨੀਆਂ। ਉਦੋਂ ਫਿਰ ਤੁਸੀਂ ਕਹਿਣਾ ਸਾਨੂੰ ਪਤਾ ਨਹੀਂ ਲੱਗਾ ਸਾਡੇ ਗੁਆਂਢੀ ਦੀ ਵੋਟ ਕਿਹਨੇ ਕੱਟਤੀ ਆ, ਚਾਚੇ ਦੀ ਕਿਹਨੇ ਕੱਟਤੀ ਆ, ਤਾਏ ਦੀ ਕਿਹਨੇ ਕੱਟਤੀ। ਨਾਲ ਹਰ ਮਹੀਨੇ ਸਾਨੂੰ ਵੋਟਰ ਲਿਸਟ ਲੈ ਕੇ ਹੁਣੇ ਹੀ ਪੋਲਿੰਗ ਬੂਥਾਂ ਤੇ ਆਪਾਂ ਕੰਮ ਕਰੀਏ। ਪੋਲਿੰਗ ਬੂਥਾਂ ਦੇ ਉੱਤੇ ਅਸੀਂ ਜੇ ਬੇਈਮਾਨੀ ਨਾ ਕਰੀਏ, ਆਪਣੇ ਆਪ ਨਾਲ ਧੋਖਾ ਨਾ ਕਰੀਏ। ਜਦੋਂ ਅਸੀਂ ਪੁੱਛਦੇ ਹਾਂ ਕੀ ਹਾਲ ਹੈ ਸਰਪੰਚਾ, ਉਹ ਗੱਲ ਹੀ ਕੋਈ ਨਹੀਂ ਜੀ, ਨੱਬੇ ਫੀਸਦੀ ਪਿੰਡ ਆਪਣੇ ਨਾਲ, ਜੋ ਰਿਜ਼ਲਟ ਆਉਂਦਾ ਫਿਰ ਪਤਾ ਲੱਗਦਾ। ਮੈਂ ਤਾਂ ਪਿਛਲੀ ਵਾਰ ਵੀ ਇਲੈਕਸ਼ਨ 'ਚ ਤੁਹਾਨੂੰ ਯਾਦ ਹੋਏਗਾ ਸਾਰਿਆਂ ਨੂੰ ਪੁੱਛਿਆ ਗਿਣਤੀ ਤੋਂ ਬਾਅਦ ਕਿ ਆਓ ਤਾਂ ਮੈਨੂੰ ਹਿਸਾਬ ਦਿਓ, ਉਹਦੇ ਵਿੱਚ ਨੱਬੇ ਫੀਸਦੀ ਪਿੰਡਾਂ ਦੇ ਵਿੱਚ ਉਹ ਰਿਜ਼ਲਟ ਨਹੀਂ ਸੀ ਜਿਹੜਾ ਤੁਸੀਂ ਮੈਨੂੰ ਦੱਸ ਰਹੇ। ਮੈਨੂੰ ਵੀ ਪਤਾ ਸੀ ਕਿ ਬਹੁਤ ਹੱਦ ਤੱਕ ਮੈਨੂੰ ਸਹੀ ਪਿਕਚਰ ਤੁਸੀਂ ਦੱਸ ਨਹੀਂ ਰਹੇ, ਕਿਉਂਕਿ ਮੈਨੂੰ ਪਤਾ ਸੀ ਪਿਕਚਰ, ਅਸੀਂ ਵੀ ਨਾਲ ਨਾਲ ਸਰਵੇ ਕਰਵਾਏ ਹੁੰਦੇ ਪਿੰਡਾਂ ਦੇ।
ਗੁਜ਼ਾਰਿਸ਼ ਮੇਰੀ ਇੰਨੀ ਹੈ, ਆਪਣੇ ਆਪ ਨਾਲ ਧੋਖਾ ਨਾ ਕਰੀਏ। ਜੇ ਤੁਸੀਂ ਚਾਹੁੰਦੇ ਹੋ ਪੰਜਾਬ ਕਿਸੇ ਬੰਨੇ ਲੱਗ ਸਕੇ, ਵੇਖੋ ਇਸ ਟਾਈਮ ਜਿਸ ਤਰ੍ਹਾਂ ਪੰਦਰਾਂ ਸਾਲ ਅੱਤਵਾਦ ਦਾ ਸ਼ਿਕਾਰ ਪੰਜਾਬ ਰਿਹਾ, ਉਹਦਾ ਰਿਜ਼ਲਟ ਕੀ ਸੀ? ਪੈਂਤੀ ਹਜ਼ਾਰ ਪੰਜਾਬੀ ਮਾਰਿਆ ਗਿਆ ਅੱਤਵਾਦ ਦੇ ਦੌਰਾਨ, ਤੇ ਪੈਂਤੀ ਹਜ਼ਾਰ ਦਾ ਪੈਂਤੀ ਹਜ਼ਾਰ ਹੀ ਪੰਜਾਬੀਆਂ ਦੇ ਹੱਥੋਂ ਪੰਜਾਬੀ ਮਾਰੇ ਗਏ। ਜਿੰਨਾ ਵਪਾਰ ਸੀ, ਵੱਡਾ ਵਪਾਰੀ ਸੀ, ਇੰਡਸਟਰੀਅਲਿਸਟ ਸੀ, ਉਹ ਪੰਜਾਬ ਛੱਡ ਕੇ ਚਲਾ ਗਿਆ। ਹੁਣ ਸਾਡੇ ਕੋਲ ਕੋਈ ਕੰਮ ਹੈ ਨਹੀਂ। ਮੇਰੀ ਬੇਨਤੀ ਹੈ, ਕਾਂਗਰਸ ਤੋਂ ਬਿਨਾਂ ਆ ਜਿਹੜਾ ਗੈਂਗਸਟਰਸ ਦਾ ਕੰਮ ਇਸ ਟਾਈਮ ਚੱਲਿਆ, ਮੇਰੇ ਵੀਰੋ, ਕਿਸੇ ਆਦਮੀ ਨੂੰ ਤਸੱਲੀ ਨਹੀਂ ਕਿ ਕਿਹਨੂੰ ਕਦੋਂ ਫਿਰੌਤੀ ਦੀ ਚਿੱਠੀ ਆ ਜਾਣੀ ਤੇ ਕਦੋਂ ਟੈਲੀਫੋਨ ਆ ਜਾਣਾ। ਮੇਰੀ ਗੁਜ਼ਾਰਿਸ਼ ਇਹ ਹੈ, ਤਗੜਾ ਐਡਮਿਨਿਸਟ੍ਰੇਟਰ ਆਏਗਾ ਜਿਹਨੂੰ ਪੁਲਿਸ ਨੂੰ ਮੈਂ ਸਮਝਦਾ ਸਾਰਿਆਂ ਨਾਲੋਂ ਵੱਧ ਮੁਸ਼ਕਲ ਪਹਿਲੇ ਪੰਜਾਬ 'ਚ ਪੰਜਾਬ ਪੁਲਿਸ ਕੰਟਰੋਲ ਕਰਨਾ, ਕਿਉਂਕਿ ਜਿੰਨਾ ਕੁਝ ਚੱਲ ਰਿਹਾ ਵੱਡੇ ਪੈਮਾਨੇ ਤੇ ਇਹ ਪੰਜਾਬ ਪੁਲਿਸ ਹੀ ਗੁਨੇਗਾਰ ਹੈ ਸਾਰੇ ਕੰਮ। ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਨਸ਼ਾ ਚੌਵੀ ਘੰਟਿਆਂ ਤੋਂ ਵੱਧ ਵਿਕ ਨਹੀਂ ਸਕਦਾ ਜੇ ਥਾਣੇਦਾਰ ਦੀ ਸਹਿਮਤੀ ਨਾ ਹੋਵੇ। ਇਹਨਾਂ ਨੇ ਮਹੀਨੇ ਕਿੱਥੋਂ ਲੈਣੇ ਨੇ? ਇਹਨਾਂ ਨੇ ਪੈਸੇ ਤੇ ਅਖੀਰ ਉੱਥੋਂ ਇਕੱਠੇ ਕਰਨੇ ਨੇ। ਇਹਨਾਂ ਨੂੰ ਟਾਰਗੇਟ ਦਿੱਤਾ ਹੁੰਦਾ ਉਤਲੇ ਅਫਸਰਾਂ ਨੇ ਕਿ ਲਿਆ ਕੇ ਦੋ ਮਹੀਨੇ ਬਾਅਦ। ਤੋ ਇਸ ਗੱਲ ਕਾਰਨ ਕੋਈ ਤਗੜਾ ਮਦਈ ਆਏਗਾ, ਕੋਈ ਤਗੜਾ ਲੀਡਰ ਆਏਗਾ ਜਿਹਨੂੰ ਭੁੱਖ ਨਹੀਂ ਹੋਏਗੀ, ਜਿਹੜੀ ਪੰਜਾਬ ਦੀ ਬਿਹਤਰੀ ਚਾਹੇਗਾ, ਤਾਂ ਹੀ ਪੰਜਾਬ ਦੇ ਵਿੱਚ ਅਸੀਂ ਕੋਈ ਆਪਣੀ ਗੱਲ ਰੱਖ ਸਕਦੇ। ਹੁਣ ਅਜੇ ਮੈਂ ਗੱਲ ਬਾਅਦ ਚ ਵੀ ਕਰਨੀ ਹੈ, ਹੁਣ ਆ ਪੰਜ ਮਿੰਟ ਮੇਰੀ ਗੱਲ ਸੁਣ ਲਓ। ਜਿਹੜੇ ਆ ਰਹੇ ਨੇ ਭਾਰਤ ਸਿੰਘ ਸੋਲੰਕੀ ਇਹਨਾਂ ਦਾ ਨਾਂ ਹੈ, ਗੁਜਰਾਤ ਦੇ ਸੂਬੇ ਦੇ ਨੇ, ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ। ਇਹਨਾਂ ਦੇ ਪਿਤਾ ਮਾਧੋ ਸਿੰਘ ਸੋਲੰਕੀ ਜੀ ਤਕਰੀਬਨ ਦਸ ਸਾਲ ਤੋਂ ਵੱਧ ਚੀਫ ਮਿਨਿਸਟਰ ਰਹੇ ਮਹਾਰਾਸ਼ਟਰ। ਸਾਰਿਆਂ ਨਾਲੋਂ ਪਪੂਲਰ ਚੀਫ ਮਿਨਿਸਟਰਾਂ ਵਿੱਚੋਂ ਮੋਦੀ ਤੋਂ ਪਹਿਲੇ ਉਹ ਸਨ। ਇਹਨਾਂ ਦੀ ਜਿਹੜੀ ਡਿਊਟੀ ਲਾਈ, ਅਸੀਂ ਬਹੁਤੇ ਇੱਥੇ ਲੈਕਚਰ ਨਹੀਂ ਕਰਨੇ, ਉਹ ਆਪਣੀ ਗੱਲ ਦੱਸਣਗੇ ਕਿ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਚੁਣਨੇ ਨੇ। ਜ਼ਿਲ੍ਹੇ ਦਾ ਪ੍ਰਧਾਨ ਵੀ ਉਹ ਚੁਣਨਾ ਚਾਹੁੰਦੇ ਆ ਜਿਹੜਾ ਸਾਰਿਆਂ ਨੂੰ ਇਕੱਠੇ ਲੈ ਕੇ ਚੱਲ ਸਕੇ, ਸਾਰੀ ਬਰਾਦਰੀਆਂ ਨੂੰ ਇਕੱਠੇ ਲੈ ਕੇ, ਸਾਰੇ ਹਲਕਿਆਂ ਨੂੰ ਇਕੱਠੇ ਲੈ ਕੇ ਚੱਲ ਸਕੇ। ਮੇਰੀ ਬੇਨਤੀ ਇੰਨੀ ਹੈ ਕਿ ਜਦੋਂ ਇਹ ਆਪਣੀ ਗੱਲ ਰੱਖਣਗੇ, ਤੁਹਾਨੂੰ ਪਹਿਲੇ ਚਹਿਲ ਸਾਹਿਬ ਨੇ ਦੱਸ ਹੀ ਦਿੱਤਾ ਆਪਾਂ ਕਹਿਣਾ ਕੀ ਹੈ, ਗੱਲ ਮੇਰੇ ਤੱਕ ਰਹਿਣ ਦਿਓ, ਮੈਂ ਆਪੇ ਕਰ ਲੂੰਗਾ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹਨਾਂ ਦੀ ਗੱਲ ਗੰਭੀਰਤਾ ਨਾਲ ਲਓ, ਕਿਉਂਕਿ ਅਖੀਰ ਅਲਟੀਮੇਟਲੀ ਬਲਾਕਾਂ ਦੇ ਪ੍ਰਧਾਨ ਵੀ ਇੱਥੋਂ ਆਣੇ ਨੇ ਤੇ ਬੂਥਾਂ ਦੇ ਉੱਤੇ ਜਿਹੜੇ ਅਸੀਂ ਆਪਣੇ ਆਦਮੀ ਲਗਾਣੇ, ਉਹ ਸਾਰਿਆਂ ਨੂੰ ਅਹਿਮ ਉਹਨਾਂ ਦੀ ਪੋਜੀਸ਼ਨ ਹੋਣੀ ਹੈ ਜਿਹੜੇ ਬੂਥਾਂ ਤੇ ਬੈਠ ਕੇ ਜਿਨ੍ਹਾਂ ਨੇ ਵੋਟਾਂ ਸਾਡੀਆਂ ਜੋੜਨੀਆਂ ਨੇ ਤੇ ਵੋਟਾਂ ਕਟਾਣੀਆਂ, ਕਿਸੇ ਦੀਆਂ ਕਟਾਣੀਆਂ ਤੇ ਆਪਣੀਆਂ ਜੋੜਨੀਆਂ। ਵੋਟ ਵੀ ਅਸੀਂ ਉਹ ਕਟਾਣਾ ਚਾਹੁੰਦੇ ਹਾਂ ਜਿਹੜੇ ਬੰਦੇ ਮਰ ਚੁੱਕੇ ਨੇ ਜਾਂ ਉੱਥੇ ਨਹੀਂ ਰਹਿੰਦੇ। ਕੋਈ ਨਜਾਇਜ਼ ਨਹੀਂ ਕਿਸੇ ਨਾਲ ਕਰਨਾ। ਜੈਨੂਇਨ ਬਣਾਣੀ ਉਹ ਹੈ ਜਿਹੜੀ ਆਪਣੇ ਕੋਲ ਵੋਟ ਹੈ, ਆਪਾਂ ਬਣਵਾਈ ਨਹੀਂ। ਤੋ ਪਿੰਡ ਤੱਕ ਹੁਣ ਅਖੀਰਲੇ ਅਸੀਂ ਇੱਕ ਸਾਲ ਚ ਟਾਈਮ ਇੱਕ ਸਾਲ ਰਹਿ ਗਿਆ। ਜੇ ਅਸੀਂ ਆਪਣਾ ਬੂਥ ਇਮਾਨਦਾਰੀ ਨਾਲ ਤਗੜੇ ਹੋ ਕੇ, ਜਿਸ ਤਰ੍ਹਾਂ ਚੌਕੀਦਾਰ ਜਿਹੜੇ ਪਿੰਡ ਦੇ ਵਿੱਚ ਡਾਕਾ ਉਸ ਪਿੰਡ 'ਚ ਨਹੀਂ ਪੈਂਦਾ ਜਿੱਥੋਂ ਦਾ ਚੌਕੀਦਾਰ ਇਮਾਨਦਾਰੀ ਨਾਲ ਪੂਰੀ ਰਾਤ ਹੋਕਾ ਦਿੰਦਾ, ਉਹ ਪਿੰਡ ਬਚ ਜਾਂਦਾ। ਜਿੱਥੇ ਚੌਕੀਦਾਰ ਸੌਂ ਜਾਂਦਾ, ਤੁਹਾਨੂੰ ਪਤਾ ਉਹ ਪਿੰਡ ਵੀ ਉਸੇ ਪਿੰਡ ਨੂੰ ਹੀ ਜਿਹੜੀ ਫਿਰ ਲੋਕ ਜਿਹੜੇ ਚੋਰ ਨੇ ਜਾਂ ਡਕੈਤ ਨੇ ਉਸ ਪਿੰਡ ਨੂੰ ਕਾਮਯਾਬ ਹੋ ਜਾਂਦੇ ਸੰਗ ਲਾਉਣ ਦੇ। ਤਾਂ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਾਰੇ ਵੀਰਾਂ ਨੂੰ, ਪੰਜਾਬ ਜਿਸ ਸੰਤਾਪ ਚੋਂ ਜਾ ਰਿਹਾ, ਅਸੀਂ ਬਿਲਕੁਲ ਹੀ ਗੈਰ ਤਜਰਬੇਕਾਰ ਪਾਰਟੀ, ਗੈਰ ਤਜਰਬੇਕਾਰ ਲੀਡਰ, ਬੇਈਮਾਨਾਂ ਦੀ ਜਮਾਤ, ਇਮਾਨਦਾਰਾਂ ਦੀ ਨਹੀਂ ਸੀ, ਜਿਹਨਾਂ ਕੋਲ ਕੰਮ ਹੀ ਕੋਈ ਨਹੀਂ ਸੀ। ਜਿਹੜਾ ਛੇ ਸੌ ਰੁਪਈਆ ਦਿਹਾੜੀ ਲੈ ਕੇ ਸਟੇਜ ਉੱਤੇ ਆਪਣੇ ਸਕਿੱਟ ਪੇਸ਼ ਕਰਦਾ ਸੀ, ਉਹਨੂੰ ਆਪਾਂ ਮੁੱਖ ਮੰਤਰੀ ਬਣਾਤਾ। ਉਹਦੇ ਤੋਂ ਕੀ ਆਸ ਰੱਖਦੇ ਆ, ਕੀ ਕਰੇਗਾ ਇੱਥੇ? ਉਹ ਜੋ ਕੁਝ ਹੁਣ ਹੋ ਰਿਹਾ ਇਹੀ ਹੋਣਾ। ਤੁਸੀਂ ਇਹ ਵੇਖ ਹੀ ਰਹੇ ਹੋ, ਪੰਚਾਇਤਾਂ ਲੁੱਟੀਆਂ ਗਈਆਂ, ਤੁਹਾਡੇ ਪੈਸੇ ਪਿਛਲੀਆਂ ਸਰਕਾਰਾਂ ਦੇ ਕਾਂਗਰਸ ਦੇ ਪਾਏ ਪੈਸੇ ਤੁਹਾਡੇ ਅਕਾਊਂਟਾਂ ਚੋਂ ਕੱਢ ਕੇ ਲੈ ਗਏ। ਅੱਜ ਦੇ ਦਿਨ ਤੱਕ ਚੁਆਨੀ ਨਹੀਂ ਦਿੱਤੀ ਆ ਕਿਸੇ ਪੰਚਾਇਤ ਨੂੰ। ਸਾਢੇ ਤਿੰਨ ਸਾਲ ਚ ਕੋਈ ਰੁਪਈਆ ਮਿਲਿਆ ਉਹਦੇ ਤੋਂ? ਜੇ ਆਏ ਨੇ ਤੁਹਾਡੇ ਦਾਸ ਵੱਲੋਂ ਆਏ। ਇੱਕ ਹੋਰ ਮੈਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਚੀਨਾ ਸਾਹਿਬ, ਪੈਰਵਾਈ ਦੀ ਗੱਲ। ਤੁਹਾਡੇ ਦਾਸ ਨੇ ਜਦੋਂ ਰਿਜ਼ਾਈਨ ਕੀਤਾ, ਅਜੇ ਮੇਰੀ ਟਰਮ ਦੋ ਮਹੀਨੇ ਰਹਿੰਦੀ ਸੀ ਜਦੋਂ ਮੈਂ ਇੱਥੇ ਲੜਨ ਆਇਆ ਇਲੈਕਸ਼ਨ। ਮੈਂ ਐਮਐਲਏ ਬਣਨ ਤੋਂ ਬਾਅਦ ਅਪ੍ਰੈਲ ਦੋ ਹਜ਼ਾਰ ਬਾਈ ਤੱਕ ਮੇਰੀ ਟਰਮ ਸੀ। ਮਾਰਚ 'ਚ ਮੈਂ ਪਟੇਲ ਸਾਹਿਬ ਰਿਟਾਇਰ ਹੋਇਆ, ਰਿਜ਼ਾਈਨ ਦਿੱਤਾ। ਸੱਤ ਕਰੋੜ ਰੁਪਈਆ ਜੇ ਬਕਾਇਆ ਸੀ ਸਾਡਾ, ਉਹ ਸੱਤ ਕਰੋੜ ਦਾ ਸੱਤ ਕਰੋੜ ਰੁਪਈਆ ਮੈਂ ਸਾਈਨ ਕਰਕੇ ਸਾਰਾ ਸਿਸਟਮ ਸੈੱਟ ਕਰ ਦਿੱਤਾ। ਹੁਣ ਕੱਲ ਹੀ ਮੈਨੂੰ ਉੱਥੋਂ ਮੈਸੇਜ ਆਇਆ, ਆ ਲਓ ਸੋਲੰਕੀ ਸਾਹਿਬ ਆ ਗਏ, ਬਾਕੀ ਗੱਲ ਆਪਾਂ ਕਰਨੇ ਆ। ਥੋੜਾ ਉੱਠ ਕੇ ਸਵਾਗਤ ਕਰੋ ਸੋਲੰਕੀ ਸਾਹਿਬ ਦਾ ਸਾਰੇ। ਆਓ ਸੋਲੰਕੀ ਸਾਹਿਬ, ਆਪ ਉੱਪਰ। अच्छा, मिल मिलना चाहते हैं सोलंकी साहब। ये हमारे सारे ही जी इंपॉर्टेंट सरपंचेस, पंचेस, ब्लॉक समिति के मेंबर्स, जिला परिषद के मेंबर्स, चेयरमैन, नौजवान भी हैं, बुजुर्ग भी हैं। ਨਾਲ ਔਜਲਾ ਸਾਹਿਬ ਸਾਡੇ ਐਮਪੀ ਅੰਮ੍ਰਿਤਸਰ ਵਾਲੇ, ਉਹ ਵੀ ਆਏ ਨੇ। ਢੀਂਗਰਾ ਸਾਹਿਬ ਸਾਡੇ ਇਹਨਾਂ ਦੇ ਨਾਲ, ਢੀਂਗਰਾ ਸਾਹਿਬ ਸਤਿ ਸ਼੍ਰੀ ਅਕਾਲ। ਆਓ ਐਮਐਲਏ ਜੀ, ਆਓ, ਸਤਿ ਸ਼੍ਰੀ ਅਕਾਲ। ਐਮਐਲਏ ਜੀ ਵੀ ਆਏ ਨੇ। ਸੋ ਮੈਂ ਜਿਹੜੀ ਤੁਹਾਨੂੰ ਗੱਲ ਇੱਕ ਮਿੰਟ ਬੇਟਾ, ਹੁਣ ਬੈਠ ਜਾਓ ਸਰ, ਆ ਜਾਓ, ਉੱਥੇ ਖੜੇ ਨਾ ਹੋ। ਉਹ ਵੇਖੋ ਕੁਰਸੀਆਂ ਕਿੰਨੀਆਂ ਡੱਠੀਆਂ, ਜਾਂ ਇੱਧਰ ਆ ਜਾਓ, ਖੜੇ ਨਾ ਹੋ ਪਲੀਜ਼, ਆ ਜਾਓ, ਆ ਜਾਓ। ਲਵਲੀ ਜੀ, ਫੌਜ ਤੁਹਾਡੀ ਆ ਗਈ, ਬਹੁਤ ਮਿਹਰਬਾਨੀ ਹੈ, ਬਿਠਾਓ ਥੋੜਾ ਜਿਹਾ। ਹਾਂ, ਉਹ ਪਿੱਛੇ ਜਗ੍ਹਾ ਹੈ ਬਣੀ, ਉੱਥੇ ਬਿਠਾਓ ਸਾਰੇ। ਆ ਖੱਬੇ ਸੱਜੇ ਆ, ਇੱਥੇ ਵਿੱਚ ਵੀ ਜਗ੍ਹਾ ਪਈ ਹੈ। सर, अभी ये छोटी मीटिंग भी रखी है, बड़ी तो रखी नहीं आपके लिए, तो मैंने आपके आने का।